ਸਿਰਫ ਸੱਤ ਕਰੋੜ ਇਕਿਆਸੀ ਲੱਖ ਰੁਪਏ ਖਰਚੇ, ਉਹਦੇ ਚੋਂ ਸਿਰਫ ਲੁਧਿਆਣੇ ਦੇ ਚਾਰ ਕਰੋੜ ਰੁਪਏ ਖਰਚੇ। ਮਤਲਬ ਆਹ ਹਾਲਾਤ ਨੇ। ਸੋ ਚਾਹੇ ਕੈਂਡੀਡੇਟ ਦੇਖ ਲਓ, ਆਸ਼ੂ ਜੀ ਤੇ ਅਰੋੜਾ ਜੀ ਦਾ ਮੁਕਾਬਲਾ ਕਰ ਲਓ ਕਿ ਲੋਕਾਂ ਦੇ ਕਿਹੜਾ ਬੰਦਾ ਕੰਮ ਆ ਸਕਦਾ, ਕਿਹੜਾ ਬੰਦਾ ਲੋਕਾਂ ਦੇ ਦੁੱਖ ਸੁੱਖ ਵਿੱਚ ਲੋਕਾਂ ਨਾਲ ਵਰਤ ਸਕਦਾ, ਕਿਹੜਾ ਬੰਦਾ ਲੋਕਾਂ ਨਾਲ ਦਿਨ ਰਾਤ ਖੜ ਸਕਦਾ। ਜਿਹੜੀ ਬਾਈ ਇਲੈਕਸ਼ਨ ਹੈ, ਜਿਹੜੇ ਵੈਸਟ ਦੇ ਸੂਝਵਾਨ ਸੱਜਣ ਹੈ ਜਾਂ ਵੋਟਰ ਹੈ, ਉਹ ਸਰਕਾਰ ਦੇ ਜਿਹੜੇ ਸਾਢੇ ਤਿੰਨ ਸਾਲ ਦਾ ਕਾਰਜਕਾਲ ਹੈ, ਜੋ ਉਹਨਾਂ ਨੇ ਕੀਤਾ ਉਹਨੂੰ ਦੇਖ ਕੇ ਫੈਸਲਾ ਕਰਨ। ਲੋਕ ਬਹੁਤ ਪਰੇਸ਼ਾਨ ਹੈ ਨਸ਼ਿਆਂ ਤੋਂ, ਲੋਕ ਬਹੁਤ ਪਰੇਸ਼ਾਨ ਹੈ, ਬੀਬੀਆਂ ਪਰੇਸ਼ਾਨ ਹੈ, ਇਹਨਾਂ ਨੇ ਹਜ਼ਾਰ ਰੁਪਇਆ ਕਿਹਾ ਸੀ। ਲੋਕ ਬਹੁਤ ਪਰੇਸ਼ਾਨ ਹੈ ਬਿਜਲੀ ਤੋਂ। ਸੋ ਲੋਕਾਂ ਦੇ ਬੜੇ ਮੁੱਦੇ। ਇਹ ਤਾਂ ਦੇਖੋ, ਇਹ ਤਾਂ ਸਿਰਫ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਨੂੰ ਠੱਗਣਾ ਚਾਹੁੰਦੇ। ਇਹ ਕੰਮ ਘੱਟ ਕਰਦੇ ਆ, ਇਸ਼ਤਿਹਾਰਾਂ ਦੇ ਪੈਸਾ ਬਾਹਲਾ ਖਰਚਦੇ।
ਸਰ, ਲੇਕਿਨ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ, ਉਹ ਤਾਂ ਕਹਿ ਰਹੀ ਆ ਸਾਡਾ ਸਿਰਫ ਇੱਕ ਰਹਿ ਗਿਆ, ਮਤਲਬ ਅ, ਜਿਹੜਾ ਹਜ਼ਾਰ ਰੁਪਇਆ ਦੇਣਾ, ਬਾਕੀ ਅਸੀਂ ਸਾਰੇ ਜੋ ਵੀ ਅਸੀਂ ਵਾਅਦੇ ਕੀਤੇ ਉਹ ਅਸੀਂ ਹੈਗਾ ਪੂਰੇ ਕਰਤੇ ਆ।
ਉਹਨਾਂ ਦੇ ਕਹਿਣ ਨਾਲ ਕੀ ਹੋਣਾ ਜੀ? ਸਾਰੇ ਕਹਿੰਦੇ ਹੁੰਦੇ ਆ। ਠੀਕ ਹੈ, ਇਹ ਤਾਂ ਹੁਣ ਪੰਜਾਬ ਦੇ ਲੋਕ ਫੈਸਲਾ ਕਰਨਗੇ।
ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਸੀਨੀਅਰ ਆਗੂ ਕਿੱਕੀ ਢਿੱਲੋਂ ਜੀ। ਉਹਨਾਂ ਨੇ ਅੱਜ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਅਸੀਂ ਪੁੱਛ ਰਹੇ ਹਾਂ ਵੀ ਕਿਹੜੇ-ਕਿਹੜੇ ਮੁੱਦੇ ਲੈ ਕੇ ਇੱਥੇ ਪਹੁੰਚੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਅੱਜ ਇੱਥੇ ਪੀਸੀ ਕੀਤੀ ਹੈ, ਸਰ, ਕਿਹੜੇ-ਕਿਹੜੇ ਤੁਸੀਂ ਜਿਹੜੇ ਮੁੱਦੇ ਆ ਉਹ ਲੈ ਕੇ ਆਏ ਹੋ?
ਮੇਨ ਮੁੱਦਾ ਤਾਂ ਇਹ ਹੈ ਜੀ ਕਿ ਅੱਜ ਜਿਹੜੀ ਬਾਈ ਇਲੈਕਸ਼ਨ ਹੈ, ਜਿਹੜੇ ਵੈਸਟ ਦੇ ਸੂਝਵਾਨ ਸੱਜਣ ਹੈ ਜਾਂ ਵੋਟਰ ਹੈ, ਉਹ ਸਰਕਾਰ ਦੇ ਜਿਹੜੇ ਸਾਢੇ ਤਿੰਨ ਸਾਲ ਦਾ ਕਾਰਜਕਾਲ ਹੈ, ਜੋ ਉਹਨਾਂ ਨੇ ਕੀਤਾ ਉਹਨੂੰ ਦੇਖ ਕੇ ਫੈਸਲਾ ਕਰਨ, ਗੱਲਾਂ 'ਚ ਨਾ ਆਉਣ, ਇਸ਼ਤਿਹਾਰ ਨਾ ਦੇਖਣ। ਐਂ ਹੀ ਇਹਨਾਂ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੂੰ ਇਸ਼ਤਿਹਾਰਾਂ 'ਚ, ਲੋਕਾਂ ਨੂੰ ਗੱਲਾਂ 'ਚ ਲੁੱਟਿਆ। ਸੋ ਇਸ ਕਰਕੇ ਸੋ ਇਸ ਕਰਕੇ ਮਤਲਬ ਇਹ ਇਸ ਗੱਲ ਬਹੁਤ ਜ਼ਰੂਰੀ ਹੈ, ਇਹੀ ਬੇਨਤੀ ਹੈ। ਨਾਲੇ ਦੂਜੀ ਬੇਨਤੀ ਹੈ, ਜਿਹੜੇ ਅਰੋੜਾ ਸਾਹਿਬ ਹੈ, ਕੈਂਡੀਡੇਟ ਹੈ, ਉਹ ਮੈਂਬਰ ਪਾਰਲੀਮੈਂਟ ਰਹੇ ਹੈ ਤਿੰਨ ਸਾਲ ਤੋਂ, ਲੁਧਿਆਣੇ ਸ਼ਹਿਰ ਵੱਲੋਂ ਗਏ ਸੀਗੇ ਇਨ ਰਾਜ ਸਭਾ। ਉਹਨਾਂ ਨੇ ਅਠਾਰਾਂ ਕਰੋੜ ਰੁਪਈਆ ਐਲੋਕੇਟ ਹੋਇਆ, ਸਿਰਫ ਸੱਤ ਕਰੋੜ ਇਕਿਆਸੀ ਲੱਖ ਰੁਪਈਆ ਖਰਚਿਆ, ਉਹਦੇ ਚੋਂ ਸਿਰਫ ਲੁਧਿਆਣੇ ਦੇ ਚਾਰ ਕਰੋੜ ਰੁਪਈਆ ਖਰਚਿਆ। ਮਤਲਬ ਆਹ ਹਾਲਾਤ ਨੇ। ਸੋ ਚਾਹੇ ਕੈਂਡੀਡੇਟ ਦੇਖ ਲਓ, ਆਸ਼ੂ ਜੀ ਤੇ ਅਰੋੜਾ ਜੀ ਦਾ ਮੁਕਾਬਲਾ ਕਰ ਲਓ ਕਿ ਲੋਕਾਂ ਦੇ ਕਿਹੜਾ ਬੰਦਾ ਕੰਮ ਆ ਸਕਦਾ, ਕਿਹੜਾ ਬੰਦਾ ਲੋਕਾਂ ਦੇ ਦੁੱਖ ਸੁੱਖ ਵਿੱਚ ਲੋਕਾਂ ਨਾਲ ਵਰਤ ਸਕਦਾ, ਕਿਹੜਾ ਬੰਦਾ ਲੋਕਾਂ ਨਾਲ ਦਿਨ ਰਾਤ ਖੜ ਸਕਦਾ। ਤੇ ਚਾਹੇ ਤੁਸੀਂ ਆਸ਼ੂ ਜੀ ਦੇ ਕੰਮ ਦੇਖ ਲਓ, ਜਦੋਂ ਇਹ ਸਭ ਸੋਚ ਕੇ ਇੱਕ ਚੰਗਾ ਕੈਂਡੀਡੇਟ ਚੁਣੋਗੇ ਤੇ ਮੈਂ ਨਹੀਂ ਸਮਝਦਾ ਕੋਈ ਸੂਝਵਾਨ ਬੰਦਾ ਗਲਤੀ ਕਰੂ।
ਸਰ, ਤੁਸੀਂ ਜਿਵੇਂ ਹੁਣ ਜਾਂਦੇ ਹੈਗੇ ਕੈਂਪੇਨ ਕਰਨ ਵਾਸਤੇ ਹੈ ਜਾਂਦੇ ਹੋ, ਉੱਥੇ ਤੁਹਾਨੂੰ ਕਿੱਦਾਂ ਦੇ ਮਤਲਬ ਲੋਕ ਸਵਾਲ ਪੁੱਛ ਰਹੇ ਆ ਜਾਂ ਮਤਲਬ ਹੈਗੇ ਕਹਿੰਦੇ ਆ?
ਦੇਖੋ ਜੀ, ਲੋਕ ਬਹੁਤ ਪਰੇਸ਼ਾਨ ਆ ਲਾਅ ਐਂਡ ਆਰਡਰ ਤੋਂ, ਲੋਕ ਬਹੁਤ ਪਰੇਸ਼ਾਨ ਹੈ ਨਸ਼ਿਆਂ ਤੋਂ, ਲੋਕ ਬਹੁਤ ਪਰੇਸ਼ਾਨ ਹੈ, ਬੀਬੀਆਂ ਪਰੇਸ਼ਾਨ ਹੈ, ਇਹਨਾਂ ਨੇ ਹਜ਼ਾਰ ਰੁਪਇਆ ਕਿਹਾ ਸੀ, ਲੋਕ ਬਹੁਤ ਪਰੇਸ਼ਾਨ ਹੈ ਬਿਜਲੀ ਤੋਂ। ਸੋ ਲੋਕਾਂ ਦੇ ਬੜੇ ਮੁੱਦੇ ਆ। ਇਹ ਤਾਂ ਦੇਖੋ, ਇਹ ਤਾਂ ਸਿਰਫ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਨੂੰ ਠੱਗਣਾ ਚਾਹੁੰਦੇ। ਇਹ ਕੰਮ ਘੱਟ ਕਰਦੇ ਆ, ਇਸ਼ਤਿਹਾਰਾਂ ਦੇ ਪੈਸਾ ਬਾਹਲਾ ਖਰਚਦੇ।
ਸਰ, ਲੇਕਿਨ ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ, ਉਹ ਤਾਂ ਕਹਿ ਰਹੀ ਆ ਸਾਡਾ ਸਿਰਫ ਇੱਕ ਰਹਿ ਗਿਆ, ਮਤਲਬ ਅ, ਜਿਹੜਾ ਹਜ਼ਾਰ ਰੁਪਈਆ ਦੇਣਾ, ਬਾਕੀ ਅਸੀਂ ਸਾਰੇ ਜੋ ਵੀ ਅਸੀਂ ਵਾਅਦੇ ਕੀਤੇ ਉਹ ਅਸੀਂ ਹੈਗਾ ਪੂਰੇ ਕਰਤੇ ਆ।
ਉਹਨਾਂ ਦੇ ਕਹਿਣ ਨਾਲ ਕੀ ਹੋਣਾ ਜੀ, ਸਾਰੇ ਕਹਿੰਦੇ ਹੁੰਦੇ। ਠੀਕ ਹੈ, ਇਹ ਤਾਂ ਹੁਣ ਪੰਜਾਬ ਦੇ ਲੋਕ ਫੈਸਲਾ ਕਰਨਗੇ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਾਂਗਰਸ ਜਾਂ ਅਕਾਲੀ ਦਲ ਨੇ ਜਾਂ ਚੱਕਿਆ ਹੈਗਾ ਕਰਜ਼ਾ, ਉਹਦੀਆਂ ਕਿਸ਼ਤਾਂ ਅਸੀਂ ਲਾਹ ਰਹੇ ਹਾਂ।
ਮੇਰੀ ਇੱਕ ਬੇਨਤੀ ਹੈ ਕਿ ਜਿੱਦਣ ਇਹ ਆਏ ਸੀ ਉਦਣ ਪੰਜਾਬ ਦੇ ਸਿਰ ਤੇ ਦੇਖ ਲਓ ਕਰਜ਼ਾ ਕਿੰਨਾ ਸੀ ਤੇ ਇਹਨਾਂ ਨੇ ਕਿੰਨਾ ਚੜ੍ਹਾਤਾ। ਅੱਜ ਤਾਂ ਕੱਲ੍ਹ ਹਜ਼ਾਰ ਕਰੋੜ ਲੈ ਕੇ ਹਟੇ। ਜਿਹੜੀ ਆ ਨਵੀਂ ਠੱਗੀ ਚਲਾਈ ਹੈ, ਛੱਬੀ ਉੱਥੇ ਜ਼ਮੀਨ ਅਕਵਾਇਰ ਕਰਨੀ ਹੈ ਛੱਬੀ ਸੌ ਏਕੜ, ਉਹ ਸਭ ਠੱਗੀ ਠੋਰੀ ਇਹਨਾਂ ਦੀ।
ਉਹ ਤਾਂ ਕਹਿੰਦੇ ਅਸੀਂ ਕਹਿੰਦੇ ਪੈਸੇ ਦੇਵਾਂਗੇ।
ਲੈਂਡ ਪੂਲਿੰਗ ਹੈ ਜੀ, ਪੈਸੇ ਦੀ ਕੋਈ ਗੱਲ ਨਹੀਂ, ਪਰ ਉਹ ਵੀ ਸਭ ਸਿਰਫ ਵਰਲਡ ਬੈਂਕ ਤੋਂ ਲੋਨ ਲੈਣ ਵਾਸਤੇ ਤੇ ਪੈਸਾ ਖਰਾਬ ਕਰਨ ਵਾਸਤੇ ਕੰਮ ਕਰ ਰਹੇ। ਸੋ ਇਹੀ ਮੈਂ ਬੇਨਤੀ ਕਰਦਾ ਪੰਜਾਬ ਦੇ ਸੱਜਣਾਂ ਨੂੰ, ਵੈਸਟ ਵਾਲਿਆਂ ਨੂੰ, ਕਿ ਪੰਜਾਬ ਨੂੰ ਵੀ ਬਚਾਓ ਤੇ ਆਪ ਵੀ ਬਚੋ, ਇਹ ਮੇਰੀ ਬੇਨਤੀ ਹੈ।
ਸੋ ਅ, ਧੰਨਵਾਦ ਜੀ। ਇਹ ਸੀਗਾ ਜੀ ਕਿੱਕੇ ਢਿ- ਅ, ਹੈਗਾ ਢਿੱਲੋਂ ਜੀ, ਜੋ ਕਿ ਸਾਬਕਾ ਐਮਐਲਏ ਨੇ ਅ, ਹੈਗਾ ਫਰੀਦਕੋਟ ਤੋਂ। ਇਹਨਾਂ ਦਾ ਇਹ ਕਹਿਣਾ ਕਿ ਲੋਕ ਅ, ਨੂੰ ਅਵੇਅਰ ਹੋਣ ਦੀ ਲੋੜ ਆ ਕਿ ਜਿਹੜਾ ਕੈਂਡੀਡੇਟ ਆ ਉਹ ਦੇਖ ਕੇ ਉਹਨਾਂ ਨੂੰ ਵੋਟ ਪਾਇਓ ਕਿ ਜਿਹੜਾ ਕਿ ਉਹਨਾਂ ਦੇ ਕੰਮ ਆ ਸਕੇ। ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮਨ।